ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਅੱਜ Punjab Roadways Punbus PRTC Contractor Worker Union Punjab ਦੇ ਸਮੂਹ ਡਿਪੂਆਂ ਅੱਗੇ ਗੇਟ ਰੈਲੀਆਂ ਕੀਤੀਆਂ ਗਈਆਂ ਤੇ ਇਸੇ ਕੜੀ ਦੇ ਚੱਲਦੇ ਹੋਏ ਅੱਜ nangal ਬੱਸ ਡਿਪੂ ਵਿਖੇ ਵੀ ਗੇਟ ਰੈਲੀ ਕੀਤੀ ਗਈ। ਇਸ ਮੌਕੇ ਉਹਨਾਂ ਨੇ ਕਿਹਾ ਕਿ ਸਰਕਾਰ ਅਤੇ ਮੈਨੇਜਮੈਂਟ ਕੱਚੇ ਮੁਲਾਜ਼ਮਾਂ ਦੀਆਂ ਨਿਰੰਤਰ ਚੱਲਦੀ ਆ ਰਹੀਆਂ ਮੰਗਾਂ, ਜਿਵੇਂ ਕਿ ਕੱਚੇ ਮੁਲਾਜ਼ਮਾਂ ਨੂੰ ਸਰਵਿਸ ਰੂਲਾਂ ਉੱਤੇ ਪੱਕਾ ਕੀਤਾ ਜਾਵੇ, ਮਾਨਯੋਗ ਸੁਪਰੀਮ ਕੋਰਟ ਦੇ ਫੈਸਲੇ ਮੁਤਾਬਕ ਬਰਾਬਰ ਕੰਮ ਬਰਾਬਰ ਤਨਖਾਹ ਦਿੱਤੀ ਜਾਵੇ, ਘੱਟ ਤਨਖਾਹ ਤੇ ਕੰਮ ਕਰਦੇ ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਵਿੱਚ ਇਕਸਾਰਤਾ ਕੀਤੀ ਜਾਵੇ ਅਤੇ ਮਾਰੂ ਕੰਡੀਸ਼ਨਾਂ ਨੂੰ ਰੱਦ ਕੀਤਾ ਜਾਵੇ, ਕਿਸੇ ਵੀ ਮੁਲਾਜ਼ਮ ਨੂੰ ਨੌਕਰੀ ਤੋਂ ਕੱਢਿਆ ਨਾ ਜਾਵੇ, ਰਿਪੋਰਟਾਂ ਦੀਆਂ ਕੰਡੀਸ਼ਨਾਂ ਲਾ ਕੇ ਕੱਢੇ ਮੁਲਾਜ਼ਮਾਂ ਨੂੰ ਬਹਾਲ ਕੀਤਾ ਜਾਵੇ। ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ 9 ਫਰਵਰੀ 2024 ਨੂੰ ਟਰਾਂਸਪੋਰਟ ਮੰਤਰੀ Punjab ਸਟੇਟ, ਸੈਕਟਰੀ Punjab ਅਤੇ ਦੋਵੇਂ ਵਿਭਾਗਾਂ ਦੀ ਮੈਨੇਜਮੈਂਟ ਦੇ ਨਾਲ ਇਹਨਾਂ ਮੰਗਾਂ ਤੇ ਸਹਿਮਤੀ ਬਣੀ ਸੀ, ਜਿਨ੍ਹਾਂ ਦੇ ਵਿੱਚ ਇਹਨਾਂ ਮੰਗਾਂ ਨੂੰ ਹੱਲ ਕਰਨ ਦੇ ਲਈ ਸਰਕਾਰ ਨੇ ਕਮੇਟੀ ਬਣਾ ਕੇ 2 ਮਹੀਨੇ ਦਾ ਸਮਾਂ ਮੰਗਿਆ ਸੀ। ਜਥੇਬੰਦੀ ਵੱਲੋਂ ਸਹਿਮਤੀ ਦਿੱਤੀ ਗਈ ਸੀ, ਪਰੰਤੂ ਲਗਭਗ 4 ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਸਰਕਾਰ ਤੇ ਮੈਨੇਜਮੈਂਟ ਨੇ ਕੋਈ ਹੱਲ ਨਹੀਂ ਕੱਢਿਆ। ਉਲਟਾ ਹਰ ਮਹੀਨੇ ਤਨਖਾਹਾਂ ਦੇ ਵਿੱਚ ਦੇਰੀ ਕੀਤੀ ਜਾ ਰਹੀ ਹੈ। ਠੇਕੇਦਾਰ ਵੱਲੋਂ EPF, ESI ਵਿੱਚ ਵੱਡੇ ਪੱਧਰ ਤੇ ਘੁਟਾਲਾ ਕੀਤਾ ਜਾ ਰਿਹਾ ਹੈ। ਲਗਭਗ 70 ਤੋਂ 72 ਮੁਲਾਜ਼ਮਾਂ ਦੀ 2020 ਤੋਂ ਲੈ ਕੇ ਹੁਣ ਤੱਕ ਪਨਬੱਸ ਵਿੱਚ ਅਤੇ 50 ਦੇ ਕਰੀਬ PRTC ਦੇ ਵਿੱਚ ਮੌਤ ਹੋ ਚੁੱਕੀ ਹੈ, ਜਿਨ੍ਹਾਂ ਦੇ ਪਰਿਵਾਰਾਂ ਦੇ ਵਾਰਸਾਂ ਨੂੰ group insurance, welfare fund, pension ਆਦਿ ਕੋਈ ਵੀ ਲਾਭ ਮੈਨੇਜਮੈਂਟ ਵੱਲੋਂ ਨਹੀਂ ਦਵਾਇਆ ਜਾ ਰਿਹਾ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ Punjab TV Prime ਦੇ ਨਾਲ ਗੱਲਬਾਤ ਕਰਦੇ ਹੋਏ ਕੰਟਰੈਕਟ ਵਰਕਰ ਯੂਨੀਅਨ ਦੇ ਆਗੂਆਂ ਨੇ ਕੀ ਕਿਹਾ। Nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਅੱਜ ਜਿਹੜੀ ਗੇਟ ਰੈਲੀ ਆ, ਉਹ ਕਿਹੜੇ ਸੰਬੰਧ ਵਿੱਚ ਕੀਤੀ ਹੈ ਤੁਸੀਂ?
ਹਾਂਜੀ, ਅੱਜ ਜਿਹੜੀਆਂ ਗੇਟ ਰੈਲੀਆਂ ਪੂਰੇ Punjab 'ਚ Punbus PRTC Contract Worker Union ਵੱਲੋਂ ਸਾਂਝੇ ਤੌਰ ਤੇ Punjab ਦੇ ਜਿਹੜੇ 27 ਡਿਪੂਆਂ ਦੇ ਵਿੱਚ ਕੀਤੀਆਂ ਜਾ ਰਹੀਆਂ। ਗੇਟ ਰੈਲੀਆਂ ਕਰਨ ਦਾ ਜਿਹੜਾ ਮੁੱਖ ਕਾਰਨ ਹੈ, ਸਾਡੀਆਂ ਪਿਛਲੇ ਲੰਬੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਜਿਹੜੀਆਂ ਮੰਗਾਂ ਹੈ, ਜਿਸ ਤਰ੍ਹਾਂ ਕਿ ਮੁਲਾਜ਼ਮਾਂ ਨੂੰ ਪੱਕੇ ਕਰਨਾ, ਜਿਹੜੇ ਕੰਡੀਸ਼ਨਾਂ ਲਾ ਕੇ ਕੱਢੇ ਹੋਏ ਮੁਲਾਜ਼ਮ ਉਹਨਾਂ ਨੂੰ ਬਹਾਲ ਕਰਨਾ, ਜਾਂ ਜਿਹੜੇ ਸਾਡੇ ਨਵੇਂ ਸਾਥੀ ਭਰਤੀ ਕੀਤੇ ਆ ਉਹਨਾਂ ਦੀ ਤਨਖਾਹ ਵਿੱਚ ਇਕਸਾਰਤਾ ਲਿਆਉਣਾ, ਚਾਹੇ ਉਹ ਨਵੇਂ ਡਰਾਈਵਰ ਕੰਡਕਟਰ ਸਾਥੀ ਹੈ, ਚਾਹੇ ਵਰਕਸ਼ਾਪ ਤੋਂ ਹੈ, ਚਾਹੇ ਉਹ ਡਾਟਾ ਐਂਟਰੀ ਆਪਣੇ ਆਪਰੇਟਰ ਸਾਥੀ ਹੈ, ਉਹਨਾਂ ਦੀਆਂ ਤਨਖਾਹਾਂ 'ਚ ਇਕਸਾਰਤਾ ਲਿਆਉਣੀ ਹੈ ਤੇ ਜਿਹੜੇ ਆਊਟਸੋਰਸ ਮੁਲਾਜ਼ਮ ਹੈ ਉਹਨਾਂ ਨੂੰ ਮਹਿਕਮੇ 'ਚ ਪੱਕਾ ਕਰਨਾ, ਇਹ ਜਿਹੜੀ ਸਾਡੀਆਂ ਮੁੱਖ ਮੰਗਾਂ ਹੈ। ਕਿਉਂਕਿ ਸਾਡੀ ਜਿਹੜੀ ਇਲੈਕਸ਼ਨਾਂ ਤੋਂ ਪਹਿਲਾਂ ਸਾਡੀ ਇੱਕ ਕਰੀਬ ਕਰੀਬ ਜਨਵਰੀ ਦੇ ਦਸੰਬਰ ਦੇ ਵਿੱਚ ਇੱਕ ਮੀਟਿੰਗ ਹੋਈ ਸੀ, ਉਹਦੇ ਵਿੱਚ ਇੱਕ ਕਮੇਟੀ ਬਣਾਈ ਗਈ ਸੀ ਕਿ ਕਮੇਟੀ ਨੇ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜੀ ਸਾਡੀਆਂ ਮੰਗਾਂ ਦਾ ਹੱਲ ਕਰਨਾ ਸੀ, ਪਰ ਉਹ ਕਿਤੇ ਨਾ ਕਿਤੇ ਜਿਹੜੀ ਕਮੇਟੀ ਨੂੰ ਵੀ 5, 4, 4.5 ਮਹੀਨੇ ਦਾ ਜਿਹੜਾ ਸਮਾਂ ਹੋ ਚੁੱਕਿਆ ਹੈ, ਉਹਦੇ ਵਿੱਚ ਸਾਡੀਆਂ ਜਿਹੜੀਆਂ ਮੰਗਾਂ ਦਾ ਕੋਈ ਹੱਲ ਨਹੀਂ ਨਿਕਲਿਆ, ਜਿਸ ਕਰਕੇ ਅੱਜ ਪੂਰੇ Punjab ਦੇ ਵਿੱਚ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ। ਤੇ 3 ਤਰੀਕ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ ਜਲੰਧਰ ਵਿਖੇ ਜਿਹੜੀ ਜਿਮਨੀ ਚੋਣ ਹੋ ਰਹੀ ਹੈ, ਉੱਥੇ ਅੱਜ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਕੋਠੀ ਦਾ ਘਿਰਾਓ ਕਰਾਂਗੇ ਤੇ ਲੋਕਾਂ ਨੂੰ ਡੋਰ ਟੂ ਡੋਰ ਲੋਕਾਂ ਦੇ ਘਰਾਂ ਤੱਕ ਜਾ ਕੇ ਸਰਕਾਰ ਦੀ ਜਿਹੜੀ ਪਹੁੰਚ ਕੀਤੀ ਜਾਊਗੀ, ਜੋ ਜੋ ਸਰਕਾਰ ਮੁਲਾਜ਼ਮਾਂ ਨਾਲ ਵਤੀਰੇ ਕਰ ਰਹੀ ਹੈ, ਬੋਰਡ ਬੜੇ ਬੜੇ ਲਾ ਕੇ ਦੱਸੀ ਜਾਂਦੀ ਹੈ ਲੋਕਾਂ ਨੂੰ ਵੀ ਅਸੀਂ ਇਹ ਮੁਲਾਜ਼ਮ ਪੱਕੇ ਕਰਤੇ, ਜੇ ਕਰਤਾ, ਕਿਉਂਕਿ ਮੁਲਾਜ਼ਮ ਸਭ ਰੋਡਾਂ ਤੇ ਘੁੰਮ ਰਿਹਾ ਹੈ। ਇਹੀ ਸਰਕਾਰ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਕਿਸੇ ਨੂੰ ਧਰਨਾ ਲਾਉਣ ਦੀ ਲੋੜ ਨਹੀਂ ਪੈਣੀ ਹੈਗੀ ਹੈ, ਮੈਂ ਉੱਥੇ ਦਿੱਲੀ ਵਿਖੇ, ਆਪਣੇ ਪੰਜਾਬ ਚੰਡੀਗੜ੍ਹ ਵਿਖੇ ਆਪੇ ਬੁਲਾ ਕੇ ਤੁਹਾਨੂੰ ਜਿਹੜੇ ਦਾ ਮਸਲਿਆਂ ਦਾ ਹੱਲ ਕਰੂੰਗਾ। ਪਰ ਕਿਤੇ ਨਾ ਕਿਤੇ 7 ਵਾਰ ਜਿਹੜੇ ਮੁੱਖ ਮੰਤਰੀ ਸਾਹਿਬ ਆ ਸਾਨੂੰ ਜਥੇਬੰਦੀ ਨੂੰ ਲਿਖਤੀ ਤੌਰ ਤੇ ਜਿਹੜੀ ਮੀਟਿੰਗ ਦੇ ਚੁੱਕੇ ਆ, ਪਰ ਇੱਕ ਵਾਰ ਵੀ ਜਿਹੜੀ ਉਹਨਾਂ ਨੇ ਮੀਟਿੰਗ ਨਹੀਂ ਕੀਤੀ ਹੈ। ਅੱਜ ਉਹਨਾਂ ਵੱਲੋਂ 2:30 ਵਜੇ ਫਿਰ ਫਗਵਾੜਾ ਵਿਖੇ ਹੋਰ ਵੀ ਜਥੇਬੰਦੀਆਂ ਨੂੰ ਅੱਜ ਸੱਦਾ ਦਿੱਤਾ ਹੈ ਮੀਟਿੰਗ ਲਈ। ਜੇਕਰ ਹੱਲ ਅੱਜ ਕੋਈ ਨਾ ਕੀਤਾ ਗਿਆ ਤਾਂ ਜਿਹੜਾ ਜਥੇਬੰਦੀ ਵੱਲੋਂ ਪ੍ਰੋਗਰਾਮ ਲਿਖੇ ਗਏ ਆ 3 ਤਰੀਕ ਦਾ, ਜਿਹੜਾ ਜਿਮਨੀ ਚੋਣ ਵਿੱਚ ਪ੍ਰਚਾਰ, ਭੰਡੀ ਪ੍ਰਚਾਰ ਕਰਨਾ ਜਾਂ ਲੋਕਾਂ ਨੂੰ ਘਰਾਂ ਤੱਕ ਪਹੁੰਚ ਕਰਕੇ ਸਰਕਾਰ ਦੀ ਜਿਹੜੀਆਂ ਗਲਤ ਨੀਤੀਆਂ ਬਾਰੇ ਦੱਸਣਾ, ਉਹ ਕੀਤਾ ਜਾਊਗਾ।
ਧੰਨਵਾਦ।
ਹੋ ਗਿਆ ਖਰਚ।
ਇੱਥੇ ਕਰਦਾ ਮੈਂ ਕੱਟ।